ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਅੱਜ ਪੂਰਨਮਾਸ਼ੀ ਵਾਲੇ ਦਿਨ ਤੁਸੀਂ ਆਪਣੇ ਬੱਚਿਆਂ ਦੀ ਤਰੱਕੀ ਲਈ, ਘਰ ਦੇ ਅੰਨ ਤੇ ਧਨ ਦੇ ਭੰਡਾਰੇ ਭਰਨ ਦੇ ਲਈ ਰੋਟੀ ਦਾ ਇਹ ਖਾਸ ਉਪਾਅ ਕਰ ਲੈਂਦੇ ਹੋ, ਤਾਂ ਮੰਨ ਕੇ ਚੱਲੋ ਕਿ ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਦਾ ਵਾਸ ਹਮੇਸ਼ਾ ਲਈ ਹੋ ਜਾਵੇਗਾ। ਤੁਹਾਡੇ ਘਰ ਦੀ ਗਰੀਬੀ ਹਮੇਸ਼ਾ ਲਈ ਜੜ੍ਹ ਤੋਂ ਖਤਮ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਡੀ ਅੱਜ ਵਾਲੀ ਵੀਡੀਓ ਦੇ ਉੱਪਰ ਅਸੀਂ ਚਾਨਣ ਪਾਉਂਦੇ ਹਾਂ ਜੀ। ਕਹਿੰਦੇ ਹਨ ਕਿ ਚੰਗਾ ਕਰਾਂਗੇ ਤਾਂ ਚੰਗਾ ਹੋ ਕੇ ਦੁੱਗਣਾ ਮਿਲੇਗਾ, ਮਾੜਾ ਕਰੋਗੇ ਕਹਿੰਦੇ ਹਨ ਕਿ ਉਹ ਵੀ ਤੁਹਾਨੂੰ ਦੁੱਗਣਾ ਕਰਕੇ ਹੀ ਵਾਪਸ ਮਿਲਣਾ ਹੈ। ਇਸ ਲਈ ਜ਼ਿੰਦਗੀ ਵਿੱਚ ਜਦੋਂ ਵੀ ਕੋਈ ਵੀ ਕਦਮ ਚੁੱਕੋ ਤਾਂ ਸੋਚ ਵਿਚਾਰ ਕੇ ਹੀ ਚੁੱਕੋ। ਇਹ ਕੋਈ ਸਿਰਫ ਕਹਿਣ ਵਾਲੀ ਗੱਲ ਨਹੀਂ ਹੁੰਦੀ, ਸਗੋਂ ਇਹ ਤਜਰਬਿਆਂ ਦੀ ਸੱਚਾਈ ਹੁੰਦੀ ਹੈ। ਜਿਵੇਂ ਬੀਜ ਬੀਜਣ ਵਾਲਾ ਕਿਸਾਨ ਜਾਣਦਾ ਹੈ, ਉਹ ਜੋ ਬੀਜੇਗਾ ਉਹੀ ਕੱਟੇਗਾ। ਉਸੇ ਹੀ ਤਰ੍ਹਾਂ ਅਸੀਂ ਜੋ ਵੀ ਕਰਮ ਕਰਦੇ ਹਾਂ, ਉਹੀ ਸਾਡੇ ਸਾਹਮਣੇ ਨਤੀਜਿਆਂ ਦੇ ਰੂਪ ਵਿੱਚ ਆ ਕੇ ਖੜ੍ਹੇ ਹੋ ਜਾਂਦੇ ਹਨ। ਜੇ ਅਸੀਂ ਕਿਸੇ ਦੀ ਮਦਦ ਕਰਦੇ ਹਾਂ, ਉਹ ਮਦਦ ਕਿਸੇ ਨਾ ਕਿਸੇ ਰੂਪ ਵਿੱਚ ਸਾਡੀ ਜ਼ਿੰਦਗੀ ਵਿੱਚ ਵਾਪਸ ਆਉਂਦੀ ਹੈ, ਕਦੇ ਖੁਸ਼ੀ ਬਣ ਕੇ, ਕਦੇ ਆਸਰਾ ਬਣ ਕੇ ਤੇ ਕਦੇ ਦੁਆਵਾਂ ਦੇ ਰੂਪ ਵਿੱਚ। ਪਰ ਜੇ ਅਸੀਂ ਕਿਸੇ ਲਈ ਮਾੜਾ ਸੋਚਦੇ ਹਾਂ ਤਾਂ ਮਾੜਾ ਕਰਦੇ ਹਾਂ, ਦੁਖੀ ਰਹਿੰਦੇ ਹਾਂ ਜਾਂ ਨਿੰਦਿਆ ਚੁਗਲੀ ਕਰਦੇ ਹਾਂ, ਤਾਂ ਉਹ ਨਕਾਰਾਤਮਕਤਾ ਵੀ ਕਦੇ ਨਾ ਕਦੇ ਕਿਸੇ ਨਾ ਕਿਸੇ ਰੂਪ ਵਿੱਚ ਸਾਡੇ ਸਾਹਮਣੇ ਆ ਹੀ ਜਾਂਦੀ ਹੈ। ਦੁੱਖ ਤਕਲੀਫ ਜਾਂ ਮਨ ਦੀ ਬੇਚੈਨੀ ਬਣ ਕੇ ਧੀਆਂ ਪੁੱਤਾਂ ਦੇ ਰਾਹੀਂ, ਪਤੀ ਦੇ ਰਾਹੀਂ, ਕਿਸੇ ਨਾ ਕਿਸੇ ਰੂਪ ਦੇ ਰਾਹੀਂ ਸਾਡੇ ਕੋਲ ਪਹੁੰਚ ਜਾਂਦੀ ਹੈ। ਰੱਬ ਨੇ ਸਾਨੂੰ ਅਕਲ ਦਿੱਤੀ ਹੈ, ਅੰਤਰ ਆਤਮਾ ਦਿੱਤੀ ਹੈ, ਜੋ ਸਾਨੂੰ ਹਰ ਵੇਲੇ ਸਮਝਾਉਂਦੀ ਰਹਿੰਦੀ ਹੈ। ਜੇ ਅਸੀਂ ਆਪਣੀ ਅੰਦਰਲੀ ਆਵਾਜ਼ ਨੂੰ ਸੁਣ ਲਈਏ, ਉਹ ਹਰ ਵੇਲੇ ਸਾਨੂੰ ਰਹੇ ਤੇ ਸਹੀ ਰਸਤੇ ਵੱਲ ਹੀ ਪਹੁੰਚਾਉਂਦੀ ਹੈ। ਇਸ ਲਈ ਹਰ ਕੰਮ ਕਰਨ ਤੋਂ ਪਹਿਲਾਂ ਇੱਕ ਵਾਰੀ ਆਪਣੇ ਮਨ ਨੂੰ ਜ਼ਰੂਰ ਪੁੱਛਿਆ ਕਰੋ ਕਿ ਇਹ ਸਹੀ ਹੈ, ਕਿਸੇ ਦੀ ਭਲਾਈ ਲਈ ਹੈ ਜਾਂ ਕਿਸੇ ਦੇ ਦੁੱਖ ਦਾ ਕਾਰਨ ਬਣ ਸਕਦੀ ਹੈ। ਜੇ ਤੁਹਾਨੂੰ ਮਨ ਵੱਲੋਂ ਉੱਤਰ ਚੰਗਾ ਹੋਵੇਗਾ ਤਾਂ ਹੀ ਅੱਗੇ ਵਧੋ ਤੇ ਰੁਕਿਓ ਨਾ, ਕਿਉਂਕਿ ਜੋ ਤੁਸੀਂ ਚੰਗਾ ਕਰੋਗੇ ਜਾਂ ਆਪਣੇ ਮਨ ਵਿੱਚ ਜੋ ਵੀ ਚੰਗਾ ਸੋਚੋਗੇ, ਕਰਮ ਵਿੱਚ ਉਹੀ ਚੰਗਿਆਈ ਤੁਹਾਨੂੰ ਦੁੱਗਣੀ ਹੋ ਕੇ ਵਾਪਸ ਮਿਲ ਜਾਵੇਗੀ। ਸੋ ਸਾਰਿਆਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਹੈ, ਜਦੋਂ ਵੀ ਕੁਝ ਕਰਨਾ ਹੋਵੇ ਚੰਗਾ ਹੀ ਕਰਿਓ, ਕਦੇ ਨਾ ਮਾੜਾ ਕਿਸੇ ਦਾ ਸੋਚਿਓ। ਦੂਸਰੀ ਗੱਲ, ਦਾਨ ਪੁੰਨ ਕਰਨਾ। ਦਾਨ ਪੁੰਨ ਕਰਨਾ ਇੱਕ ਵੱਡਾ ਕਰਮ ਹੈ, ਪਰ ਇਹ ਕਰਮ ਤੰਦਰੁਸਤੀ ਉਦੋਂ ਬਣਦਾ ਹੈ ਜਦੋਂ ਅਸੀਂ ਉਹ ਕਰਮ ਸਿਰਫ ਇੱਕ ਭਲੇ ਮਕਸਦ ਲਈ ਕਰਦੇ ਹਾਂ, ਆਪਣੀ ਵਡਿਆਈ ਲਈ ਕਰਦੇ ਹਾਂ, ਨਾ ਹੀ ਲੋਕਾਂ ਦੀ ਸ਼ਲਾਘਾ ਲੈਣ ਲਈ ਤੇ ਨਾ ਹੀ ਵਿਖਾਵੇ ਵਾਸਤੇ। ਜੇ ਅਸੀਂ ਦਾਨ ਕਰਦੇ ਸਮੇਂ ਇਹ ਸੋਚੀਏ ਕਿ ਲੋਕ ਵੇਖਣ, ਮੇਰੀ ਵਾਹ ਵਾਹ ਹੋ ਜਾਵੇ, ਉਹ ਪੁੰਨ ਕਰਮ ਦਾ ਅਸਲ ਅਰਥ ਉੱਥੇ ਹੀ ਫਿਰ ਖਤਮ ਹੋ ਜਾਂਦਾ ਹੈ, ਕਿਉਂਕਿ ਜਿੱਥੇ ਦਿਖਾਵਾ ਆ ਜਾਂਦਾ ਹੈ, ਉੱਥੇ ਨੇਕੀ ਦੀ ਰੂਹ ਹੀ ਖਤਮ ਹੋ ਜਾਂਦੀ ਹੈ। ਅਸਲ ਨੇਕੀ ਤਾਂ ਉਹ ਹੁੰਦੀ ਹੈ ਜੋ ਚੁੱਪਚਾਪ ਕੀਤੀ ਜਾਵੇ, ਜਿੱਥੇ ਨਾ ਕਿਸੇ ਨੇ ਵੇਖਿਆ ਹੋਵੇ, ਨਾ ਹੀ ਕਿਸੇ ਨੇ ਸੁਣਿਆ ਹੋਵੇ, ਪਰ ਅਸਮਾਨ ਤੇ ਤੁਹਾਡਾ ਉਹ ਪੁੰਨ ਦਾਨ ਲਿਖਿਆ ਗਿਆ ਹੋਵੇ। ਜੇ ਤੁਸੀਂ ਕਿਸੇ ਦੀ ਮਕਸਦ ਲਈ ਚੰਗੀ ਸੋਚ ਰੱਖ ਕੇ ਕੰਮ ਕਰਦੇ ਹੋ ਤਾਂ ਫਿਰ ਤੁਹਾਡੇ ਲਈ ਚੰਗਾ ਹੋਵੇਗਾ, ਤੇ ਇਹ ਸੋਚ ਕੇ ਕਿ ਮੈਨੂੰ ਮੌਕਾ ਮਿਲਿਆ ਹੈ ਰੱਬ ਵਾਂਗ ਰੱਖਿਆ ਕਰਨ ਦਾ, ਤਾਂ ਇਹ ਮਦਦ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਤੇ ਰੱਬੀ ਰਹਿਮਤ ਬਣ ਕੇ ਵਾਪਸ ਆ ਜਾਵੇਗੀ। ਉਹ ਭਲਾਈ ਜੋ ਅਸੀਂ ਅੱਜ ਕਿਸੇ ਹੋਰ ਲਈ ਕਰਦੇ ਹਾਂ, ਕਦੇ ਨਾ ਕਦੇ ਤੁਹਾਡੀ ਕਿਸਮਤ ਵਿੱਚ ਰੌਸ਼ਨੀ ਬਣ ਕੇ ਜ਼ਰੂਰ ਵਾਪਸ ਆ ਜਾਵੇਗੀ। ਬਸ ਅਸੀਂ ਦਿਲ ਵਿੱਚ ਕਦੇ ਮਾੜੀ ਸੋਚ ਨਹੀਂ ਰੱਖਣੀ, ਕਿਸੇ ਦਾ ਬੁਰਾ ਨਹੀਂ ਕਰਨਾ, ਕਿਸੇ ਦਾ ਬੁਰਾ ਨਹੀਂ ਕਮਾਉਣਾ। ਇਸੇ ਹੀ ਤਰ੍ਹਾਂ ਜੇਕਰ ਅਸੀਂ ਕਰਾਂਗੇ, ਉਸ ਤਰ੍ਹਾਂ ਹੀ ਫਿਰ ਸਾਡੇ ਕੋਲ ਦੁੱਗਣਾ ਹੋ ਕੇ ਵਾਪਸ ਆ ਜਾਣਾ ਹੈ। ਜੇਕਰ ਅਸੀਂ ਕਿਸੇ ਵੀ ਭੈਣ ਭਰਾ ਦੇ ਬਾਰੇ ਮਾੜਾ ਸੋਚਦੇ ਹਾਂ, ਉਹ ਸਾਡੇ ਧੀਆਂ ਪੁੱਤਰਾਂ ਦੇ ਰੂਪ ਵਿੱਚ, ਫਿਰ ਸਾਡੇ ਪਤੀ ਦੇ ਰੂਪ ਵਿੱਚ, ਮਤਲਬ ਕਹਿਣ ਦਾ ਹੈ ਕਿ ਉਹਨਾਂ ਦੇ ਦੁੱਖ ਕੋਈ ਅਜਿਹਾ ਸਾਡੇ ਸਾਹਮਣੇ ਆ ਜਾਵੇਗਾ ਜਿਹਦਾ ਸਾਡੇ ਕੋਲ ਸਹਿਣ ਨਹੀਂ ਹੋਵੇਗਾ। ਉਹ ਆਪਾਂ ਨੂੰ ਇਸ ਕਹਾਣੀ ਦੁਆਰਾ ਤੁਹਾਨੂੰ ਦੱਸ ਦਿੰਦੇ ਹਾਂ, ਜਿਸ ਕਹਾਣੀ ਨੂੰ ਸੁਣ ਕੇ ਤੁਸੀਂ ਚੰਗੀ ਤਰ੍ਹਾਂ ਸਮਝ ਜਾਓ ਕਿ ਅਸੀਂ ਤੁਹਾਨੂੰ ਕੀ ਕਹਿਣਾ ਚਾਹੁੰਦੇ ਹਾਂ। ਇਹ ਕਹਾਣੀ ਪੁਰਾਣਿਆਂ ਸਮਿਆਂ ਦੀ ਹੈ ਕਿ ਕਿਸੇ ਪਿੰਡ ਦੇ ਵਿੱਚ ਕਿਸੇ ਸਧਾਰਨ ਜਿਹੇ ਪਰਿਵਾਰ ਦੇ ਵਿੱਚ ਕਹਿੰਦੇ ਕਿ ਇੱਕ ਰੱਬ ਦੇ ਉੱਤੇ ਭਰੋਸਾ ਰੱਖਣ ਵਾਲਾ ਜੋੜਾ ਰਹਿੰਦਾ ਸੀ। ਉਹਨਾਂ ਦੇ ਕੋਲ ਕੋਈ ਬਹੁਤੀ ਜ਼ਮੀਨ ਜਾਇਦਾਦ ਤਾਂ ਨਹੀਂ ਸੀ, ਪਰ ਕੋਈ ਵੱਡਾ ਨਾ ਹੀ ਵਪਾਰ ਸੀ। ਬਸ ਥੋੜ੍ਹੀ ਜਿਹੀ ਜ਼ਮੀਨ ਸੀ ਜਿੱਥੇ ਉਹ ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਿਆ ਕਰਦੇ ਸਨ। ਇਹਨਾਂ ਦੀ ਜ਼ਿੰਦਗੀ ਜਿਹੜੀ ਬਿਲਕੁਲ ਹੀ ਸਾਦੀ ਸੀ, ਪਰ ਇਮਾਨਦਾਰੀ ਤੇ ਸ਼ੁਕਰ ਦੇ ਨਾਲ ਭਰੀ ਹੋਈ ਸੀ। ਸਾਲ ਦਰ ਸਾਲ ਗੁਜ਼ਰਦੇ ਗਏ। 8 ਸਾਲ ਵਿਆਹ ਨੂੰ ਹੋ ਚੁੱਕੇ ਸਨ, ਪਰ ਉਹਨਾਂ ਦੇ ਘਰ ਅਜੇ ਤੱਕ ਕੋਈ ਔਲਾਦ ਨਹੀਂ ਸੀ। ਪਰ ਇੱਕ ਦਿਨ ਉਸ ਮਾਇਆ ਵਾਲੀ ਰੱਬ ਨੇ ਆਪਣੀ ਮਿਹਰ ਕੀਤੀ ਤੇ ਉਹਨਾਂ ਦੋਵਾਂ ਜੀਆਂ ਦੇ ਘਰ ਇੱਕ ਪੁੱਤ ਦੀ ਦਾਤ ਹੋਈ। ਉਹ ਖੁਸ਼ੀ ਉਹਨਾਂ ਲਈ ਕੋਈ ਚਮਤਕਾਰ ਤੋਂ ਘੱਟ ਨਹੀਂ ਸੀ। ਪਰ ਆਖਦੇ ਹਨ ਨਾ ਕਿ ਜਿਵੇਂ ਵਕਤ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਉਹ ਪੁੱਤਰ ਕਹਿੰਦੇ ਕਿ ਅਜੇ ਸਾਲ ਦਾ ਹੀ ਹੋਇਆ ਸੀ ਤੇ ਕਹਿੰਦੇ ਉਸ ਘਰ ਦਾ ਮੁਖੀਆ ਅਕਾਲ ਚਲਾਣੇ ਕਰ ਗਿਆ। ਮਾਂ ਲਈ ਸਿਰਫ ਇਹ ਪਤੀ ਦੀ ਮੌਤ ਨਹੀਂ ਸੀ, ਇਹ ਉਸ ਦੀ ਪੂਰੀ ਦੁਨੀਆ ਥੰਮ ਜਾਣ ਵਾਂਗ ਸੀ। ਪਰ ਉਸ ਮਾਂ ਨੇ ਹੌਸਲਾ ਨਾ ਹਾਰਿਆ। ਉਹ ਖੇਤਾਂ ਵਿੱਚ ਮਿਹਨਤ ਕਰਦੀ ਤੇ ਘਰ ਦਾ ਵੀ ਕੰਮ ਕਰਦੀ, ਆਪਣੇ ਪੁੱਤਰ ਦੀ ਪਰਵਰਿਸ਼ ਵੀ ਕਰਦੀ। ਹਰ ਰੋਜ਼ ਰੱਬ ਦੇ ਅੱਗੇ ਅਰਦਾਸ ਕਰਦੀ ਕਿ ਹੇ ਰੱਬਾ, ਮੇਰੇ ਪੁੱਤਰ ਨੂੰ ਸਿਹਤਮੰਦ ਤੇ ਚੰਗਾ ਇਨਸਾਨ ਬਣਾ ਦੇਵੀਂ।
ਕਈ ਸਾਲ ਬੀਤ ਗਏ। ਪੁੱਤਰ ਹੁਣ 8 ਵਰ੍ਹਿਆਂ ਦਾ ਹੋ ਚੁੱਕਾ ਸੀ। ਇੱਕ ਦਿਨ ਨੇੜੇ ਸ਼ਹਿਰਲੇ ਵਿੱਚ ਮੇਲਾ ਲੱਗਾ ਤੇ ਕਹਿੰਦੇ ਹਨ ਕਿ ਪੁੱਤਰ ਨੇ ਮਾਂ ਦੇ ਅੱਗੇ ਜਿੱਦ ਪਾ ਲਈ ਕਿ ਮੈਨੂੰ ਵੀ ਲੈ ਕੇ ਚੱਲੋ। ਮਾਂ ਨੇ ਕਈ ਵਾਰ ਮਨਾਇਆ, ਪਰ ਪੁੱਤ ਜਿੱਦ ਅੱਗੋਂ ਨਾ ਹਾਰਿਆ। ਉਹ ਦੋਵੇਂ ਮੇਲੇ ਵਿੱਚ ਗਏ, ਪਰ ਮੇਲੇ ਦੇ ਵਿੱਚ ਬਹੁਤ ਜ਼ਿਆਦਾ ਭੀੜ ਲੱਗੀ ਹੋਈ ਸੀ ਤੇ ਕੁਝ ਹੀ ਸਮੇਂ ਦੇ ਵਿੱਚ ਪੁੱਤਰ ਮਾਂ ਤੋਂ ਖੁੰਝ ਗਿਆ। ਮਾਂ ਨੇ ਰੋ ਰੋ ਕੇ ਪੂਰਾ ਮੇਲਾ ਜਿਹੜਾ ਸੀ ਛਾਣ ਮਾਰਿਆ, ਪਰ ਪੁੱਤਰ ਕਿਤੇ ਨਾ ਮਿਲਿਆ। ਥੱਕ ਹਾਰ ਕੇ ਘਰ ਗਈ। ਉਹਦੀ ਜ਼ਿੰਦਗੀ ਇੱਕ ਉਦਾਸੀ ਵਿੱਚ ਡੁੱਬ ਗਈ, ਜੋ ਕਿ ਬਿਆਨ ਕਰਨ ਤੋਂ ਪਰੇ ਸੀ। ਪਰ ਉਸ ਮਾਂ ਨੇ ਇੱਕ ਭਰੋਸਾ ਪਾ ਲਿਆ, ਕਿਉਂਕਿ ਉਹ ਰੱਬ ਦੇ ਨਾਂ ਵਾਲੀ ਸੀ। ਉਹ ਸੋਚਦੀ ਸੀ, ਜੇ ਮੇਰਾ ਪੁੱਤਰ ਕਿਤੇ ਵੀ ਹੋਵੇਗਾ ਤਾਂ ਰੱਬ ਦੇ ਰਾਹ ਵਿੱਚ ਜ਼ਰੂਰ ਰੋਟੀ ਪਹੁੰਚਾਵੇਗਾ। ਇਹ ਸੋਚ ਕੇ ਉਸਨੇ ਇੱਕ ਰੀਤ ਸ਼ੁਰੂ ਕਰ ਦਿੱਤੀ। ਸਵੇਰੇ ਸਭ ਤੋਂ ਪਹਿਲੀ ਰੋਟੀ ਉਸਨੇ ਤਵੇ ਤੇ ਪਾਇਆ ਕਰਨੀ, ਇੱਕ ਪੌਣੇ ਵਿੱਚ ਰੱਖ ਕੇ ਕੰਧ ਤੇ ਰੱਖ ਦਿਆ ਕਰਨੀ। ਰੋਜ਼ ਬਿਨਾਂ ਨਾਗਾ, ਬਿਨਾਂ ਕਿਸੇ ਉਮੀਦ ਦੇ, ਕੇਵਲ ਇੱਕ ਭਰੋਸੇ ਦੀ ਰਾਖੀ ਦੇ ਲਈ ਰੱਬ ਮੇਰੇ ਪੁੱਤਰ ਨੂੰ ਰੋਟੀ ਜ਼ਰੂਰ ਦੇਵੇਗਾ। ਉਹ ਰੋਟੀ ਕਦੀ ਉਸਨੇ ਵੇਖਿਆ ਵੀ ਨਹੀਂ ਸੀ ਕਰਨੀ ਕਿ ਚਿੜੀ ਜਨੌਰ ਖਾਂਦੇ ਹਨ, ਕੁੱਤਾ ਖਾਂਦਾ ਸੀ ਜਾਂ ਕੌਣ ਖਾ ਜਾਂਦਾ ਹੈ ਜਾਂ ਕੋਈ ਲੈ ਜਾਂਦਾ ਸੀ। ਕਹਿੰਦੇ ਕਿ ਇੱਕ ਦਿਨ ਇੱਕ ਸੰਤ ਜਿਹੜੇ ਰੂਹਾਨੀ ਦਰਵੇਸ਼ ਸਨ, ਉਹਨਾਂ ਨੇ ਉਸ ਰੋਟੀ ਨੂੰ ਚੁੱਕ ਲਿਆ ਤੇ ਹਰ ਰੋਜ਼ ਲੰਘਦੇ ਹੋਏ ਇੱਕ ਹੀ ਗੱਲ ਕਹਿੰਦੇ, ਚੰਗਾ ਕਰੋਗੇ ਤਾਂ ਵਾਪਸ ਚੰਗਾ ਹੋ ਕੇ ਮਿਲੇਗਾ, ਮਾੜਾ ਕਰੋਗੇ ਤਾਂ ਦੁੱਖ ਹੀ ਬਣ ਕੇ ਤੁਹਾਡੇ ਕੋਲ ਵਾਪਸ ਆ ਜਾਵੇਗਾ। ਹੁਣ ਉਹ ਭੈਣ ਸੀ ਜਿਹੜੀ ਉਹ ਗੱਲ ਸੁਣਿਆ ਕਰਦੀ ਸੀ। ਕਹਿੰਦੀ ਕਿ ਉਹ ਜਦੋਂ ਉੱਥੇ ਰੋਟੀ ਉਸਨੇ ਰੱਖ ਦਿਆ ਕਰਨੀ ਨਾ, ਤੇ ਹਰ ਰੋਜ਼ ਨਾ ਉਹ ਜਿਹੜਾ ਸੰਤ ਸੀ ਉਹ ਰੋਟੀ ਹਰ ਰੋਜ਼ ਉੱਥੋਂ ਚੁੱਕ ਕੇ ਲੈ ਜਾਇਆ ਕਰਦਾ ਸੀ। ਇਹੋ ਸ਼ਬਦ ਬੋਲਦਾ ਸੀ, ਚੰਗਾ ਕਰੋਗੇ ਤੇ ਵਾਪਸ ਕਈ ਗੁਣਾ ਚੰਗਾ ਹੋ ਕੇ ਮਿਲੇਗਾ, ਮਾੜਾ ਕਰੋਗੇ ਤਾਂ ਉਹ ਦੁਖੀ ਬਣ ਕੇ ਵਾਪਸ ਆ ਜਾਵੇਗਾ। ਕਹਿੰਦੇ ਕਿ ਹੁਣ ਉਹ ਭੈਣ ਬਹੁਤ ਜ਼ਿਆਦਾ ਜਿਹੜੀ ਸੀ ਟੈਨਸ਼ਨ ਦੇ ਵਿੱਚ ਰਹਿੰਦੀ ਸੀ ਕਿ ਇਸ ਨੂੰ ਮੈਂ ਰੋਜ਼ ਰੋਟੀ ਦਿੰਦੀ ਹਾਂ, ਪਰ ਇਹ ਮੇਰੇ ਲਈ ਮਾੜਾ ਸ਼ਬਦ ਕਿਉਂ ਬੋਲ ਜਾਂਦਾ ਹੈ। ਉਹ ਕੀ ਕਰਦੀ ਹੈ ਕਿ ਮਨ ਵਿੱਚ ਸੋਚਦੀ ਹੈ, ਅੱਜ ਮੈਂ ਰੋਟੀ ਪਕਾ ਕੇ ਉਸ ਦੇ ਵਿੱਚ ਜ਼ਹਿਰ ਪਾ ਕੇ ਇਸ ਸੰਤ ਨੂੰ ਦੇ ਦੇਵਾਂਗੀ ਤੇ ਆਪੇ ਮਰ ਮੁੱਕ ਜਾਵੇਗਾ। ਕਹਿੰਦੇ ਉਹ ਕੀ ਕਰਦੀ ਹੈ ਕਿ ਰੋਟੀ ਪਕਾਉਂਦੀ ਹੈ, ਉਸ ਵਿੱਚ ਜ਼ਹਿਰ ਪਾ ਲੈਂਦੀ ਹੈ ਤੇ ਜਦੋਂ ਰੋਟੀ ਉਸ ਕੰਧ ਦੇ ਉੱਤੇ ਰੱਖਦੀ ਹੈ ਕਿ ਸੰਤ ਆਵੇਗਾ ਤੇ ਰੋਟੀ ਨੂੰ ਚੁੱਕ ਕੇ ਲੈ ਜਾਵੇਗਾ, ਜਦੋਂ ਖਾਵੇਗਾ ਮਰ ਖਪ ਜਾਵੇਗਾ। ਕਹਿੰਦੇ ਜਦੋਂ ਰੋਟੀ ਰੱਖ ਦਿੰਦੀ ਹੈ ਨਾ, ਤਾਂ ਉਸਦੇ ਅੰਦਰੋਂ ਆਵਾਜ਼ ਆਉਂਦੀ ਹੈ ਕਿ ਇਹ ਬਹੁਤ ਮਾੜੀ ਗੱਲ ਹੈ, ਤੂੰ ਸਿਰਫ ਇੱਕ ਆਪਣੇ ਆਪ ਦੇ ਹੰਕਾਰ ਵਿੱਚ ਆ ਕੇ ਕਿਸੇ ਦੀ ਜਾਨ ਕਿਵੇਂ ਲੈ ਸਕਦੀ ਹੈ। ਜਦੋਂ ਉਸਦੇ ਅੰਦਰੋਂ ਹੀ ਮਨ ਵਿੱਚੋਂ ਆਵਾਜ਼ ਵਾਰ-ਵਾਰ ਆ ਰਹੀ ਸੀ, ਉਸਦੇ ਮਨ ਦੀ ਗੱਲ ਨੇ ਝੰਜੋੜ ਕੇ ਰੱਖ ਦਿੱਤਾ। ਉਸ ਗੱਲ ਨੇ ਉਹਦੇ ਆਪਣੇ ਮਨ ਵਿੱਚ ਲਾਇਆ ਤੇ ਸਿਰਫ ਦੋ ਸ਼ਬਦ ਸੁਣੇ, ਕਿਸੇ ਦੀ ਜਾਨ ਲੈ ਲੈਣੀ ਸੀ। ਇਹ ਅੰਤਰ ਆਤਮਾ ਦੀ ਆਵਾਜ਼ ਇੰਨੀ ਉੱਚੀ ਹੋਈ ਕਿ ਮਾਂ ਜਿਹੜੀ ਸੀ, ਉਹ ਭੈਣ ਸੀ, ਉਹ ਭੱਜੀ ਭੱਜੀ ਕੰਧ ਕੋਲ ਗਈ, ਉੱਥੋਂ ਰੋਟੀ ਚੁੱਕ ਕੇ ਅੱਗ ਵਿੱਚ ਸੁੱਟ ਦਿੱਤੀ ਤੇ ਨਵੀਂ ਰੋਟੀ ਬਣਾ ਕੇ ਉੱਥੇ ਰੱਖ ਦਿੱਤੀ।
ਉਸੇ ਦਿਨ ਉਹ ਸੰਤ ਜਿਹੜੇ ਫਕੀਰ ਸਨ, ਉਹ ਰੋਟੀ ਚੁੱਕ ਕੇ ਲੈ ਜਾਂਦੇ ਹਨ ਤੇ ਜਦੋਂ ਕਹਿੰਦੇ ਹਨ ਬਹੁਤ ਜ਼ੋਰ ਦੀ ਉੱਥੇ ਉਹਦਾ ਦਰਵਾਜ਼ਾ ਖੜਕਦਾ ਤੇ ਕਹਿੰਦੇ ਜਦੋਂ ਦਰਵਾਜ਼ੇ ਦੇ ਕੋਲ ਭੈਣ ਜਾਂਦੀ ਤੇ ਵੇਖਦੀ ਹੈ, ਉਸ ਦਾ ਜਿਹੜਾ ਪੁੱਤਰ ਸੀ ਨਾ, ਕਮਜ਼ੋਰ ਹਾਲਾਤ ਵਿੱਚ ਬਹੁਤ ਸੀ, ਉਸ 'ਤੇ ਘੱਟਾ ਮਿੱਟੀ ਪਿਆ ਹੋਇਆ ਸੀ ਤੇ ਉਹ ਥੱਲੇ ਲੰਮੇ ਪਿਆ ਸੀ ਧਰਤੀ ਦੇ ਉੱਪਰ। ਉਹ ਜਦੋਂ ਆਪਣੇ ਪੁੱਤ ਨੂੰ ਵੇਖਦੀ ਹੈ, ਉਹ ਬਹੁਤ ਹੀ ਰੋ ਰੋ ਕੇ ਉਸ ਦਾ ਬੱਚਾ ਆਪਣੀ ਮਾਂ ਨੂੰ ਪੁੱਛਦਾ ਹੈ, ਮਾਂ ਤੂੰ ਕਿਵੇਂ ਹੈ? ਤੇ ਉਹ ਜਿਹੜੀ ਮਾਂ ਹੈ ਆਪਣੇ ਪੁੱਤਰ ਨੂੰ ਪੁੱਛਦੀ, ਪੁੱਤਰਾ ਤੂੰ ਕਿਵੇਂ ਆਇਆ? ਇੱਥੇ ਉਸਨੇ ਦੱਸਿਆ ਕਿ ਮੇਲੇ ਵਿੱਚ ਮੈਂ ਖੁੰਝ ਗਿਆ ਸੀ, 2 ਸਾਲ ਰਾਹਾਂ ਵਿੱਚ ਫਿਰਿਆ ਹਾਂ, ਕਦੇ ਕਿਸੇ ਨੇ ਰੋਟੀ ਦਿੱਤੀ, ਕਦੇ ਕਿਸੇ ਨੇ ਪਾਣੀ। ਇੱਕ ਦਿਨ ਇੱਕ ਸੰਤ ਨੇ ਮੈਨੂੰ ਰੋਟੀ ਪਾਣੀ ਦਿੱਤਾ ਤੇ ਮੇਰੀ ਜਾਨ ਬਚ ਗਈ। ਮਾਂ ਨੇ ਪੁੱਛਿਆ, ਕਿਹੋ ਜਿਹਾ ਸੀ ਉਹ ਸੰਤ? ਜਦੋਂ ਪੁੱਤਰ ਨੇ ਉਸ ਦਾ ਵਰਣਨ ਕੀਤਾ ਤਾਂ ਮਾਂ ਕੰਧ ਨਾਲ ਲੱਗ ਕੇ ਰੋ ਪਈ। ਉਹੀ ਸੰਤ, ਉਹੀ ਰੋਟੀ, ਉਹੀ ਦਾਨ। ਜੇ ਅੱਜ ਹੰਕਾਰ ਦੇ ਨਾਲ ਰੋਟੀ ਦਿੱਤੀ ਹੁੰਦੀ ਤਾਂ ਸ਼ਾਇਦ ਉਹ ਪੁੱਤਰ ਦੀ ਜਾਨ ਨਹੀਂ ਸੀ ਬਚਣੀ, ਉਹ ਜ਼ਹਿਰ ਵਾਲੀ ਰੋਟੀ ਉਸਦੇ ਪੁੱਤਰ ਨੇ ਖਾ ਜਾਣੀ ਸੀ, ਫਿਰ ਉਸਦੀ ਮੌਤ ਹੋ ਜਾਣੀ ਸੀ। ਇਸ ਕਹਾਣੀ ਦੇ ਰਾਹੀਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ, ਜੇਕਰ ਤੁਸੀਂ ਦਿਲੋਂ ਨਿਮਰਤਾ ਤੇ ਕਿਸੇ ਦੇ ਭਲੇ ਦੇ ਲਈ ਦਾਨ ਪੁੰਨ ਕਰਦੇ ਹੋ, ਰੱਬ ਕਈ ਗੁਣਾ ਵਾਪਸ ਸੁੱਖ ਦੇ ਰੂਪ ਵਿੱਚ ਤੁਹਾਨੂੰ ਦੇ ਦੇਵੇਗਾ। ਪਰ ਜੇ ਅਸੀਂ ਦਾਨ ਕਰਕੇ ਸੋਚੀਏ ਕਿ ਲੋਕ ਵਾਹ ਵਾਹ ਕਰਨ, ਉਹ ਕਰਮ ਫਿਰ ਉੱਥੇ ਹੀ ਖਤਮ ਹੋ ਜਾਂਦੇ ਹਨ। ਹਰ ਸਵੇਰ ਤਵੇ ਤੇ ਪਾਈ ਪਹਿਲੀ ਰੋਟੀ ਜਿਹੜੀ ਹੁੰਦੀ ਹੈ, ਨਿਮਰਤਾ ਦੇ ਨਾਲ ਰੱਖਣੀ ਚਾਹੀਦੀ ਹੈ। ਕਿਸੇ ਪੀਰ ਫਕੀਰ ਨੂੰ, ਕਿਸੇ ਚਿੜੀ ਜਨੌਰ ਨੂੰ, ਕਿਸੇ ਬੇਜ਼ੁਬਾਨ ਨੂੰ ਜਾਂ ਲੋੜਵੰਦ ਨੂੰ ਉਸ ਰੋਟੀ ਨੂੰ ਦੇ ਦਿਓ ਤਾਂ ਕਿ ਉਸ ਦੀ ਜ਼ਿੰਦਗੀ ਬਚ ਸਕੇ। ਜੇਕਰ ਹੋ ਸਕੇ ਤਾਂ ਆਪਣੀ ਅੰਤਰ ਆਤਮਾ ਨੂੰ ਸੁਣੋ। ਜੇਕਰ ਅਸੀਂ ਇੰਜ ਕਰਦੇ ਹਾਂ, ਸਾਡੀ ਜ਼ਿੰਦਗੀ ਵਿੱਚ ਇਹ ਕੀਤੇ ਹੋਏ ਦਾਨ ਕਿਸੇ ਨਾ ਕਿਸੇ ਸਮੇਂ ਸਾਡੇ ਉਸ ਸਮੇਂ ਵਿੱਚ ਆਣ ਕੇ ਖਲੋ ਜਾਂਦੇ ਹਨ ਜਿਸ ਸਮੇਂ ਵਿੱਚ ਸਾਨੂੰ ਕਿਤੇ ਰਾਹ ਨਹੀਂ ਦਿਖਦਾ। ਪਰ ਦੁੱਖ ਹੀ ਦੁੱਖ ਉਦੋਂ ਹੁੰਦੇ ਹਨ ਤੇ ਸਾਡਾ ਉਹ ਕੀਤਾ ਹੋਇਆ ਚੰਗਾ ਕਰਮ ਸਾਡੇ ਕੋਲ ਇੱਕ ਦੁਆ ਦੀ ਤਰ੍ਹਾਂ ਸਾਹਮਣੇ ਆ ਜਾਵੇਗਾ। ਕਰਮ ਇੱਕ ਬੀਜ ਵਾਂਗ ਹੁੰਦਾ ਹੈ, ਜਿਵੇਂ ਅਸੀਂ ਜ਼ਮੀਨ ਵਿੱਚ ਬੀਜ ਪਾਉਂਦੇ ਹਾਂ, ਮਹੀਨੇ ਬਾਅਦ ਫਸਲ ਮਿਲਦੀ ਹੈ। ਉਸੇ ਤਰ੍ਹਾਂ ਅੱਜ ਕੀਤਾ ਗਿਆ ਨੇਕ ਕਰਮ ਕਈ ਵਾਰ ਸਾਲਾਂ ਬਾਅਦ ਕਿਸੇ ਹੋਰ ਰੂਪ ਵਿੱਚ ਪਰਮਾਤਮਾ ਵੱਲੋਂ ਵਾਪਸੀ ਵਿੱਚ ਮਿਲ ਜਾਂਦਾ ਹੈ। ਇਸ ਤਰ੍ਹਾਂ ਇਸ ਮਾਂ ਨੇ ਵੀ ਰੋਜ਼ ਦੀ ਰੋਟੀ ਦੇ ਲਈ ਇਹ ਨਹੀਂ ਸੋਚਿਆ ਕਿ ਉਹ ਕਿਸ ਦੇ ਪੁੱਤਰ ਦੀ ਜਾਨ ਬਚਾਵੇਗੀ। ਜਿਵੇਂ ਕਹਾਣੀ ਵਿੱਚ ਆਇਆ ਕਿ ਇੱਕ ਦਿਨ ਮਾਂ ਦੇ ਮਨ ਵਿੱਚ ਹੰਕਾਰ ਆ ਗਿਆ ਤੇ ਉਸਨੇ ਜ਼ਹਿਰ ਵਾਲੀ ਰੋਟੀ ਬਣਾਈ ਕਿ ਸੰਤ ਖਾਵੇਗਾ ਤੇ ਮਰ ਜਾਵੇਗਾ, ਪਰ ਉਸ ਸੰਤ ਦਾ ਧੰਨਵਾਦ ਨਹੀਂ ਕੀਤਾ, ਜਦ ਕਿ ਉਲਟ ਸ਼ਬਦ ਕਹੇ। ਉਹ ਭੈਣ ਹੰਕਾਰ ਵਿੱਚ ਆਣ ਕੇ ਉਸ ਨੂੰ ਇੱਕ ਜ਼ਹਿਰ ਵਾਲੀ ਰੋਟੀ ਦੇਣ ਦੀ ਵਿਉਂਤ ਬਣਾਉਂਦੀ ਹੈ, ਪਰ ਜਦੋਂ ਜ਼ਹਿਰ ਵਾਲੀ ਰੋਟੀ ਦਿੰਦੀ ਹੈ, ਉਸ ਦੀ ਅੰਤਰ ਆਤਮਾ ਹੀ ਉਸ ਨੂੰ ਝੰਜੋੜਦੀ ਹੈ ਕਿ ਇਹ ਕੰਮ ਤੇਰੇ ਲਈ ਬਹੁਤ ਮਾੜਾ ਹੈ। ਸੋ ਜੇਕਰ ਅਸੀਂ ਕੁਝ ਵੀ ਮਾੜਾ ਕਰਨ ਤੋਂ ਪਹਿਲਾਂ ਆਪਣੀ ਅੰਤਰ ਆਤਮਾ ਤੇ ਆਪਣੇ ਅੰਦਰਲੇ ਸ਼ਬਦਾਂ ਨੂੰ ਹੀ ਸਮਝ ਜਾਈਏ ਜਾਂ ਸੁਣ ਲਈਏ, ਸਾਡੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਦਾ ਸਾਹਮਣਾ ਸਾਨੂੰ ਕਦੇ ਕਰਨਾ ਹੀ ਨਹੀਂ ਪਵੇਗਾ।
ਕਈ ਵਾਰ ਤੁਹਾਡੀ ਕੀਤੀ ਗਈ ਛੋਟੀ ਜਿਹੀ ਨੇਕੀ ਵੀ ਰੱਬ ਵਾਂਗ ਤੁਹਾਡੀ ਜ਼ਿੰਦਗੀ ਨੂੰ ਨਵਾਂ ਰਾਹ ਵਿਖਾ ਦੇਵੇਗੀ। ਜੇਕਰ ਅਸੀਂ ਵੀ ਇੰਜ ਨੇਕੀ ਕਰਾਂਗੇ, ਕਿਸੇ ਲਈ ਦਾਨ ਪੁੰਨ ਕਰਾਂਗੇ, ਸਾਡੀ ਜ਼ਿੰਦਗੀ ਵਿੱਚ ਕਈ ਅਜਿਹੇ ਦੁੱਖ ਟਾਈਮ ਤੇ ਰਾਹ ਮਿਲ ਜਾਣਗੇ ਜਿਹੜੇ ਸਾਨੂੰ ਕਦੇ ਖੁਦ ਵੀ ਪਤਾ ਨਹੀਂ ਹੋਵੇਗਾ। ਫਿਰ ਬਾਅਦ ਵਿੱਚ ਸਾਨੂੰ ਇੰਜ ਲੱਗੇਗਾ ਜਿਵੇਂ ਸਾਡੀ ਪਰਮਾਤਮਾ ਨੇ ਆਪ ਆ ਕੇ ਮਦਦ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।